ਆਓ ਪੰਜਾਬ ਦੀ ਜਵਾਨੀ ਤੇ ਕਿਸਾਨੀ ਬਚਾਈਏ, ਦੇਸ਼ ਅੰਦਰ ਜਹਿਰ ਮੁਕਤ ਖੇਤੀ ਅਪਣਾਈਏ, ਪੰਜਾਬ ਦਾ ਪਾਣੀ ਬਚਾਈਏ, ਨਸਲਾਂ ਤੇ ਫਸਲਾਂ ਦੀ ਹੋਂਦ ਨੂੰ ਅਨੋਖੇ ਢੰਗ ਅਪਣਾਈਏ, ਆਪਣੇ ਯੂਥ ਨੂੰ ਵਿਦੇਸ਼ ਜਾਣ ਤੋਂ ਬਚਾਈਏ। ਸਿਰਫ ਇੱਕ ਵਾਰ ਤਹਿਸੀਲ ਸਮਰਾਲਾ ਦੇ ਪਿੰਡ ਗੇਲੜੇਵਾਲ ਜਾਈਏ, ਜਨਰੇਸ਼ਨ ਆਫ ਫਾਰਮਿੰਗ ਨਾਲ ਜੁੜ ਜਾਈਏ। ਦੇਖੋ ਮਾਨਸਾ ਤੋਂ ਪੱਤਰਕਾਰ ਗੁਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਇੱਥੇ ਜਿਹੜੀ ਖੇਤੀ ਕਰਾਈ ਜਾ ਰਹੀ ਹੈ, ਜ਼ਹਿਰ ਮੁਕਤ ਚੀਜ਼ਾਂ ਜਾਂ ਬਾਗ ਬਣਾਏ ਜਾ ਰਹੇ ਨੇ, ਇਹ ਕੀ ਹੈਗਾ ਪ੍ਰੋਜੈਕਟ ਤੇ ਕਿੱਥੇ ਲੱਗਿਆ ਇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਿਤ ਖੁੱਲਰ, ਮੈਂ ਬੇਸਿਕਲੀ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ। ਅਸੀਂ ਅੱਜ ਖੜ੍ਹੇ ਹਾਂ ਸਮਰਾਲਾ ਦੀ ਧਰਤੀ 'ਤੇ, ਪਿੰਡ ਗਹਿਲੇਵਾਲ ਤੋਂ। ਇਹ ਜਿਹੜਾ ਪ੍ਰੋਜੈਕਟ ਲੱਗਿਆ ਜੀ, ਗਹਿਲੇਵਾਲ ਲੱਗਿਆ ਹੋਇਆ ਸਮਰਾਲਾ ਦੇ ਵਿੱਚ। ਅਸੀਂ ਜਿਹੜੀ ਖੇਤੀ ਕਰਾ ਰਹੇ ਹਾਂ, ਔਰਗੈਨਿਕ ਖੇਤੀ ਕਰਾ ਰਹੇ ਹਾਂ। ਅਸੀਂ ਫਾਰਮਰ ਨੂੰ ਸਭ ਤੋਂ ਪਹਿਲਾਂ ਔਰਗੈਨਿਕ ਖੇਤੀ ਕਰਨ ਲਈ ਤੁਹਾਨੂੰ ਦਿਖਾ ਸਕਦੇ ਹਾਂ ਕਿ ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਖਾਦ ਬਣਾਉਣੀ ਸਿਖਾਉਂਦੇ ਹਾਂ, ਜਿਹੜੀ ਗੰਡੋਇਆ ਖਾਦ। ਆਪਣੇ ਇਹ ਪੁਰਾਣੀ ਸਿਸਟਮ ਚੱਲਦਾ ਆ ਰਿਹਾ, ਪਰ ਅਸੀਂ ਇਹਨੂੰ ਨਵੀਂ ਟੈਕਨੋਲੋਜੀ ਨਾਲ ਅੱਜ ਲੋਕਾਂ ਨੂੰ ਇਹ ਸਿਖਾ ਰਹੇ ਹਾਂ। ਔਰ ਅਸੀਂ ਸਾਡੇ ਨਾਲ ਪੂਰੇ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ 600 ਫਾਰਮਰ ਟੋਟਲ ਜੁੜਿਆ ਪਿਛਲੇ 13 ਸਾਲਾਂ ਤੋਂ।
ਜਿਹੜੀਆਂ ਕਿਸਾਨ ਨੇ ਪੰਜਾਬ ਦੇ ਜ਼ਿਆਦਾਤਰ ਜ਼ਹਿਰ ਵਾਲੀ ਖੇਤੀ ਹੋਈ, ਉਹਨੂੰ ਕਿਵੇਂ ਬਦਲਾਅ ਕਿਵੇਂ ਲਿਆਂਦਾ ਜਾਵੇ ਉਹਦੇ 'ਚ?
ਬਿਲਕੁਲ ਜੀ, ਇਹ ਬਹੁਤ ਵੱਡਾ ਮੁੱਦਾ ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ। ਇਹਦੇ 'ਚ ਬਦਲਾਅ ਲਿਆਉਣ ਲਈ ਆਪਾਂ ਨੂੰ ਨਵੀਂ ਟੈਕਨੋਲੋਜੀ ਨੂੰ ਐਕਸੈਪਟ ਕਰਨਾ ਪਏਗਾ, ਕਿਉਂਕਿ ਜਿਹੜਾ ਫਾਰਮਰ ਹੈ ਉਹਨੂੰ ਨਾਲ ਦੀ ਨਾਲ ਪੈਸਾ ਚਾਹੀਦਾ, ਹਰ ਛਮਾਹੀ ਪੈਸਾ ਚਾਹੀਦਾ, ਕਿਉਂਕਿ ਉਹਦੇ ਖਰਚੇ ਨੇ, ਉਹਦੀ ਫੈਮਿਲੀ ਹੈ, ਹਰ ਇੱਕ ਬੰਦੇ ਦੇ ਡਰੀਮ ਨੇ। ਪਰ ਆਪਾਂ ਅੱਜ ਉਸ ਖੇਤੀ ਤੋਂ ਆਪਣੇ ਡਰੀਮ ਧੱਕੇ ਨਾਲ ਪੂਰੇ ਕਰ ਰਹੇ ਹਾਂ। ਪਰ ਜੇਕਰ ਗੱਲ ਕਰੀਏ ਉਹਦੀ ਰੀਅਲ ਕਮਾਈ ਦੀ, ਸੱਚੀ ਜਿਹੜੀ ਆਪਾਂ ਨੂੰ ਇੱਕ ਕਮਾਈ ਹੋਣੀ ਚਾਹੀਦੀ ਉਹ ਨਹੀਂ ਹੈਗੀ। ਔਰ ਆਪਾਂ ਜ਼ਹਿਰ ਵਾਲੀ ਖੇਤੀ ਕਰ ਰਹੇ ਹਾਂ, ਸਪਰੇਆਂ ਮਾਰ ਰਹੇ ਹਾਂ। ਆਪਾਂ ਇਹਦੇ ਤੋਂ ਕਿਵੇਂ ਛੁਟਕਾਰਾ ਕਰ ਸਕਦੇ ਹਾਂ? ਆਪਾਂ ਟਿਸ਼ੂ ਕਲਚਰ ਨੂੰ ਐਕਸੈਪਟ ਕਰ ਸਕਦੇ ਹਾਂ। ਅਸੀਂ ਬਾਗਬਾਨੀ ਖੇਤੀ ਕਰਾਉਂਦੇ ਹਾਂ। ਅਸੀਂ ਕੋਈ ਵੀ ਜੀਰੀ, ਝੋਨਾ, ਕਣਕ ਇਹਦੇ ਉੱਤੇ ਅਸੀਂ ਖੇਤੀ ਨਹੀਂ ਕਰਾਉਂਦੇ। ਅਸੀਂ ਇੱਥੇ ਟ੍ਰੇਨਿੰਗ ਦਿੰਦੇ ਹਾਂ ਪ੍ਰੋਪਰ ਗਹਿਲੇਵਾਲ ਦੇ ਵਿੱਚ ਕਿ ਤੁਸੀਂ ਆਪਣੀ ਫਸਲ ਦਾ ਬਦਲਾਅ ਕਰਨਾ ਹੈ, ਖੇਤੀ ਛੱਡਣੀ ਨਹੀਂ ਹੈ, ਕਰਨੀ ਫਾਰਮਿੰਗ ਹੀ ਹੈ, ਆਪਾਂ ਬਦਲਾਅ ਕਰਨਾ ਹੈ। ਆਪਾਂ ਜਿਹੜਾ ਝੋਨਾ ਲਾ ਰਹੇ ਹਾਂ, ਸਭ ਤੋਂ ਪਹਿਲਾਂ ਉਹਦੀ ਬਰਬਾਦੀ ਕੀ ਹੈ? ਆਪਾਂ ਇੱਕ ਤਾਂ ਜ਼ਹਿਰ ਪਾ ਰਹੇ ਹਾਂ ਉਹਦੇ 'ਚ, ਆਪਣੇ ਹੱਥ ਨਾਲ ਜ਼ਹਿਰ ਪਾ ਕੇ ਆਪਣੇ ਹੱਥ ਨਾਲ ਆਪਣੇ ਬੱਚਿਆਂ ਨੂੰ ਜ਼ਹਿਰ ਖਵਾ ਰਹੇ ਹਾਂ। ਦੂਸਰਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ, ਆਪਣਾ ਅਨਮੋਲ ਪਾਣੀ ਪੰਜਾਬ ਦਾ, ਜਿਹਦਾ ਆਪਣੇ ਨਾਲ ਬਹੁਤ ਵੱਡਾ ਲੈਣਾ ਦੇਣਾ, ਪਰ ਜਿਹੜਾ ਆਪਾਂ ਪਾਣੀ ਵੇਸਟ ਕਰ ਰਹੇ ਹਾਂ ਜੀਰੀ ਉੱਤੇ, ਝੋਨੇ ਉੱਤੇ, ਉਹਦੇ ਨਾਲ ਆਪਣਾ ਕੋਈ ਲੈਣਾ ਦੇਣਾ ਨਹੀਂ ਹੈ। ਆਪਣਾ ਇੱਕ ਫਾਰਮਰ ਪੂਰੇ ਸਾਲ ਦੇ ਵਿੱਚ 5 ਤੋਂ 10 ਕਿੱਲੋ ਚੌਲ ਨਹੀਂ ਖਾਂਦਾ, ਪਰ 1 ਕਿੱਲੋ ਚੌਲ ਨੂੰ ਉਗਾਉਣ ਲਈ, ਜੀਰੀ ਨੂੰ ਉਗਾਉਣ ਲਈ 5000 ਲੀਟਰ ਪਾਣੀ ਲਾ ਦਿੰਦਾ। ਯਾਨੀ ਕਿ ਆਪਾਂ ਉਸ ਜੀਰੀ ਪਿੱਛੇ ਲੱਗੇ ਹੋਏ ਹਾਂ, ਜਿਹਦੇ ਨਾਲ ਆਪਣਾ ਅਨਮੋਲ ਪਾਣੀ ਬਰਬਾਦ ਹੋ ਰਿਹਾ। ਇਸੇ ਪਾਸੇ 'ਚ ਮੈਂ ਤੁਹਾਨੂੰ ਦਿਖਾਊਂਗਾ, ਜਿਵੇਂ ਅਸੀਂ ਇਹ ਬਾਗਬਾਨੀ ਖੇਤੀ ਕਰਾਉਂਦੇ ਹਾਂ, ਨਿੰਬੂ ਸਾਡਾ ਲੱਗਾ ਹੋਇਆ ਪਲਾਂਟ, ਤੁਸੀਂ ਨੇੜੇ ਕਰਕੇ ਦਰਸ਼ਕਾਂ ਨੂੰ ਦਿਖਾ ਸਕਦੇ ਹੋ।
ਠੀਕ ਹੈ। ਇਹ ਜਿਹੜੇ ਬਾਗ ਨੇ, 1 ਕਿੱਲਾ ਝੋਨਾ ਜਿੰਨਾ ਪਾਣੀ ਖਾਂਦਾ ਹੈ, ਇਹ 40 ਏਕੜ ਬਾਗ ਜਿਹੜਾ ਪਲ ਜਾਂਦਾ। ਸਬਸਿਡੀ ਮਿਲਦੀ ਹੈ ਜੀ। ਜੇਕਰ ਤੁਸੀਂ ਬਾਗਬਾਨੀ ਖੇਤੀ ਦਾ 1 ਕਿੱਲਾ ਪ੍ਰੋਜੈਕਟ ਲਗਾਉਂਦੇ ਹੋ ਤਾਂ ਤੁਹਾਨੂੰ 2 ਲੱਖ ਰੁਪਏ ਸਬਸਿਡੀ ਮਿਲਦੀ ਹੈ ਜੀ ਇੱਕ ਕਮਰਾ ਪਾਉਣ ਲਈ। ਔਰ ਜੇਕਰ ਕੋਈ ਜਨਰਲ ਕੈਟਾਗਰੀ ਦਾ ਹੈ ਤਾਂ ਉਹਨੂੰ 20% ਮਿਲਦਾ ਜੀ। ਜੇ ਕਿਸੇ ਲੇਡੀਜ਼ ਦੇ ਨਾਮ ਤੇ ਲੈ ਰਹੇ ਹੋ ਤਾਂ ਤੁਹਾਨੂੰ 30% ਦੀ ਸਬਸਿਡੀ ਹੈ। ਜੇ ਕੋਈ SC ST caste ਤੋਂ ਹੈ, ਤੁਹਾਨੂੰ 35% ਦੀ ਸਬਸਿਡੀ ਹੈ ਜੀ।
ਕੀ ਇਹਨੂੰ ਕੋਈ ਆਪਣੇ ਘਰ ਰੱਖ ਕੇ ਬਗੀਚੀ ਬਣਾ ਕੇ ਵੀ ਉਗਾਇਆ ਜਾ ਸਕਦਾ?
ਬਿਲਕੁਲ ਜੀ, ਸਾਡਾ ਇੱਕ ਪ੍ਰੋਜੈਕਟ ਅਸੀਂ ਬੜੀ ਜਲਦੀ ਲੈ ਕੇ ਆ ਰਹੇ ਹਾਂ, ਗਰੋ ਬੈਗ। ਉਹਦੇ 'ਚ ਅਸੀਂ ਤੁਹਾਡੇ ਘਰੇ ਹੀ ਡਿਲੀਵਰ ਕਰ ਦਾਂਗੇ, ਜਿਹਦਾ ਨਾਮ ਹੈ ਖੇਤ ਤੋਂ ਰਸੋਈ। ਆਪਣੀ ਡੇਲੀ ਰੂਟੀਨ 'ਚ ਜੇ ਆਪਾਂ ਗੱਲ ਕਰੀਏ ਤਾਂ 100-150 ਰੁਪਏ ਦਾ ਖਰਚਾ ਆਪਣਾ ਸਬਜ਼ੀ ਦਾ ਹੈਗਾ ਇੱਕ ਨੋਰਮਲ ਫੈਮਿਲੀ ਦਾ। ਤਾਂ ਅਸੀਂ ਤੁਹਾਨੂੰ 50% ਡਿਸਕਾਊਂਟ 'ਤੇ, ਯਾਨੀ ਕਿ 50 ਤੋਂ 60 ਰੁਪਏ ਦੇ ਵਿੱਚ ਤੁਹਾਡੇ ਹੀ ਘਰੇ ਪਰ ਡੇ ਦੀ ਵੈਜੀਟੇਬਲ ਜਿਹੜੀ ਪ੍ਰੋਵਾਈਡ ਕਰਾ ਦਾਂਗੇ। ਅਸੀਂ ਗਰੋ ਬੈਗ ਤੁਹਾਨੂੰ ਦਵਾਂਗੇ ਲੱਗੇ ਲਗਾਏ।
ਹੁਣ ਤੱਕ ਜੇ ਗੱਲ ਕਰੀਏ ਇਸ ਦੀ, ਤੁਹਾਡੀ ਕਿੱਥੋਂ ਕੁ ਤੱਕ ਚੱਲ ਰਿਹਾ ਹੈ, ਕਿੰਨੇ ਦਫ਼ਤਰ ਖੋਲ੍ਹ ਚੁੱਕੇ ਹੋ ਤੁਸੀਂ ਇਹਦੇ?
ਸਾਡੇ ਟੋਟਲ 6 ਦਫ਼ਤਰ ਖੁੱਲ੍ਹ ਚੁੱਕੇ ਆ ਜੀ, ਜਿਹੜੇ ਫਾਰਮਰ ਨੇ ਆਪਦੇ ਲੈਵਲ 'ਤੇ ਖੋਲ੍ਹੇ ਨੇ। ਜਿਹੜਾ ਸਾਡਾ ਮੁੱਖ ਦਫ਼ਤਰ ਆ ਉਹ ਗਹਿਲੇਵਾਲੀ ਹੈ ਜੀ, ਦੂਸਰਾ ਮਾਨਸਾ ਹੋ ਗਿਆ ਤੁਹਾਡਾ, ਸੰਗਰੂਰ ਹੋ ਗਿਆ ਜੀ, ਉਸ ਤੋਂ ਬਾਅਦ ਰਾਏਕੋਟ ਹੋ ਗਿਆ ਜੀ, ਫਗਵਾੜਾ ਹੋ ਗਿਆ ਜੀ। ਕਾਫੀ ਜਗ੍ਹਾ 'ਤੇ ਸਾਡੇ ਦਫ਼ਤਰ ਖੁੱਲ੍ਹੇ ਨੇ। ਫਾਰਮਿੰਗ ਹੈ ਜੀ। ਤੁਹਾਡੀ ਲੈਂਡ ਹੋਏਗੀ, ਤੁਹਾਡਾ ਹੀ ਪੈਸਾ ਹੋਏਗਾ, ਉਹ ਜ਼ਮੀਨ ਤੁਹਾਡੇ ਕੋਲ ਹੀ ਰਹੇਗੀ, ਅਸੀਂ ਨਹੀਂ ਲੈਣੀ। ਸਿਰਫ ਉਹਦਾ ਸਾਡਾ ਕੰਟਰੈਕਟ ਫਾਰਮਿੰਗ ਇਹ ਹੋਏਗੀ ਵੀ ਅਸੀਂ ਤੁਹਾਨੂੰ ਕਰਨਾ ਸਿਖਾਵਾਂਗੇ। ਔਰ ਕਿਉਂਕਿ ਅੱਜ ਫਾਰਮਰ ਡਰਦਾ ਹੈ, ਫਾਰਮਰ ਨੂੰ ਆਪਾਂ ਜੇ ਕਹੀਏ ਝੋਨੇ ਤੋਂ ਹਟ ਕੇ ਤੁਸੀਂ ਬਾਗਬਾਨੀ ਖੇਤੀ ਵੱਲ ਆ ਜਾਓ, ਫਾਰਮਰ ਡਰਦਾ। ਫਾਰਮਰ ਨੂੰ ਕੀ ਚਾਹੀਦਾ? ਇੰਸਟੈਂਟ ਇਨਕਮ ਚਾਹੀਦੀ ਹੈ। ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ ਉਸ ਇਨਕਮ ਨੂੰ ਕਿੱਦਾਂ ਜਨਰੇਟ ਕੀਤਾ ਜਾਂਦਾ ਹੈ, ਅਸੀਂ ਉਹ ਸਿਖਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਫਾਰਮਰ ਨੂੰ ਉਹ ਪ੍ਰੋਜੈਕਟ ਲਗਾਉਣ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਇਸ ਤਰੀਕੇ ਨਾਲ ਅਸੀਂ ਪ੍ਰੋਜੈਕਟ ਡਿਲੀਵਰ ਕਰਦੇ ਹਾਂ ਜੀ।
ਇੱਕ ਮੈਂ ਲਾਸਟ ਗੱਲ ਕਰੂੰਗਾ, ਆਪਾਂ ਬਾਗ ਜਿਹੜੇ ਫਿਲਹਾਲ ਦੀ ਘੜੀ ਕਿਹੜੇ ਕਿਹੜੇ ਬਾਗ ਲਗਾ ਰਹੇ ਹਾਂ ਬਾਗ?
ਅਸੀਂ ਨਿੰਬੂ ਲਗਾ ਰਹੇ ਹਾਂ ਜੀ, ਕਾਗਜ਼ੀ ਨਿੰਬੂ। ਮੈਂ ਤੁਹਾਨੂੰ ਦਿਖਾਉਂਦਾ ਛਿੱਲ ਕੇ। ਇਹ ਇਸ ਤਰੀਕੇ ਦਾ ਨਿੰਬੂ ਹੈ, ਜਿਹਦੀ ਅੱਜ ਦਾ ਜਿਹੜਾ ਰੇਟ ਹੈ ਫਾਰਮਰ ਦਾ 68 ਰੁਪਏ ਕਿਲੋ ਹੈ ਜੀ। ਇਹ ਕਾਗਜ਼ੀ ਨਿੰਬੂ ਹੈ ਜਿਹਦਾ ਛਿੱਲੜ ਉੱਤਰ ਜਾਂਦਾ ਔਰ ਇਹਦਾ ਅਚਾਰ ਪੈਂਦਾ ਜੀ। ਇਹ ਜ਼ਿਆਦਾ ਕਮਰਸ਼ੀਅਲ ਬੇਸ 'ਤੇ ਯੂਜ਼ ਹੁੰਦਾ ਹੈ। ਔਰ ਉਸ ਤੋਂ ਬਾਅਦ ਅਸੀਂ ਐਪਲ ਪੰਜਾਬ ਦੇ ਵਿੱਚ ਲਗਾਇਆ, ਜੀਰੇ ਦੇ ਕੋਲ ਗਹਿਲੇ ਪਿੰਡ ਹੈਗਾ ਇੱਕ। ਔਰ ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਰੈੱਡ ਡਾਇਮੰਡ ਅਮਰੂਦ ਦੀ ਖੇਤੀ ਕਰਾ ਰਹੇ ਹਾਂ ਜੀ। ਅਸੀਂ ਤਿੰਨ ਬਰੀਡ ਦੇ ਉੱਤੇ ਹਲੇ ਕੰਮ ਕਰ ਰਹੇ ਹਾਂ ਜੀ।
ਕੀ ਕਿਸਾਨ ਵੀਰਾਂ ਨੂੰ ਕੀ ਮੈਸੇਜ ਦਿਓਗੇ?
ਬਸ ਇਹੀ ਮੈਸੇਜ ਦੇਵਾਂਗੇ ਜੀ ਵੀ ਆਪਣੇ ਹੱਥ ਨਾਲ ਜ਼ਹਿਰ ਪਾ ਕੇ ਆਪਣੇ ਬੱਚਿਆਂ ਨੂੰ ਨਾ ਖਵਾਈਏ, ਆਪਣੇ ਪੰਜਾਬ ਦਾ ਪਾਣੀ ਬਚਾਈਏ, ਆਪਣੇ ਪੰਜਾਬ ਦਾ ਜਿਹੜਾ ਯੂਥ ਬਾਹਰ ਜਾ ਰਿਹਾ ਉਹਨੂੰ ਰੋਕੀਏ, ਉਹਨੂੰ ਦੱਸੀਏ ਵੀ ਜਿਹੜੀ ਇਹ ਕਿਸਾਨੀ ਹੈ ਇਹ ਆਪਣਾ ਸਭ ਤੋਂ ਉੱਚਾ ਵਪਾਰ ਹੈ ਜਿਹੜਾ ਬਾਬਾ ਜੀ ਨੇ ਕਿਹਾ ਸੀ, ਠੀਕ ਹੈ। ਅਤੇ ਜ਼ਹਿਰ ਮੁਕਤ ਖੇਤੀ ਕਰੀਏ, ਬਸ ਇਹੀ ਕਹਿਣਾ ਚਾਹਾਂਗੇ। ਬਾਕੀ ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਮਰਾਲਾ ਸਾਡੇ ਕੋਲ ਗਹਿਲੇਵਾਲ ਪਿੰਡ ਆ ਸਕਦੇ ਹੋ। ਥੱਲੇ ਦੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ, ਸਾਡੇ ਨਾਲ ਆ ਕੇ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਨੂੰ ਦੱਸਾਂਗੇ ਪੂਰਾ ਪ੍ਰੋਸੈਸ। ਉਹਦੇ ਲਈ ਤੁਹਾਨੂੰ ਇੱਕ ਕਿੱਲਾ ਲੈਂਡ ਦੇਣੀ ਪਊਗੀ ਔਰ ਉਸ ਪ੍ਰੋਜੈਕਟ 'ਤੇ ਜਿੰਨੀ ਵੀ ਇਨਵੈਸਟਮੈਂਟ ਹੈ, ਜਿੰਨਾ ਵੀ ਪ੍ਰੋਜੈਕਟ ਲੱਗਦਾ ਉਹ ਸਾਰਾ ਤੁਹਾਡਾ ਹੋਊਗਾ। ਅਸੀਂ ਤੁਹਾਨੂੰ ਗਾਈਡ ਕਰਾਂਗੇ, ਪ੍ਰੋਪਰ ਟ੍ਰੇਨਿੰਗ ਦੇਵਾਂਗੇ। PAU ਤੋਂ, ਐਗਰੀਕਲਚਰ ਦੀ ਯੂਨੀਵਰਸਿਟੀ ਆਪਣੀ ਲੁਧਿਆਣੇ ਤੋਂ 21 ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਉਹ ਤੁਹਾਨੂੰ ਸਰਟੀਫਾਈਡ ਕਰਦੀ ਹੈ ਖਾਦ ਲਈ। ਤੁਹਾਨੂੰ ਪ੍ਰੋਪਰ ਟ੍ਰੇਨਿੰਗ ਦਵਾਵਾਂਗੇ ਉੱਥੇ ਕਿਵੇਂ ਆਪਾਂ ਇਹ ਪ੍ਰੋਜੈਕਟ ਆਪਣੇ ਲੈਂਡ ਦੇ ਉੱਤੇ ਲਗਾ ਸਕਦੇ ਹਾਂ।
ਇੱਕ ਜਿਹੜੀ ਤੁਸੀਂ ਗੰਡੋਇਆਂ ਦੀ ਜਿਹੜੀ ਖਾਦ ਤਿਆਰ ਕਰ ਰਹੇ ਹੋ, ਇਹਦਾ ਕੀ ਪ੍ਰੋਸੀਜਰ ਹੈ ਤੇ ਕਿੰਨੇ ਕੁ ਪੈਸਿਆਂ 'ਚ ਤਿਆਰ ਹੋ ਜਾਂਦੀ ਹੈ ਜਿਹੜੀ ਬੈਗ?
ਮੈਂ ਤੁਹਾਨੂੰ ਬਿਲਕੁਲ ਪ੍ਰੈਕਟੀਕਲ ਦਿਖਾਉਣਾ ਚਾਹੂੰਗਾ। ਇਹ ਜਿਹੜਾ ਬੈਗ ਹੈ ਜੀ, ਇਸ ਬੈਗ ਦਾ ਪੂਰਾ ਦਾ ਪੂਰਾ ਪ੍ਰੋਸੈਸ ਹੈ 10,000 ਰੁਪਏ ਦਾ। ਇਹ ਜੇ ਖਾਲੀ ਬੈਗ ਦੀ ਗੱਲ ਕਰੀਏ, ਜਿਹੜਾ ਤੁਸੀਂ ਦੇਖ ਰਹੇ ਹੋ ਗ੍ਰੀਨ ਕਲਰ ਦਾ, ਇਹ ਜਿਹੜਾ GSM ਦੀ ਜਿਹੜੀ ਕੁਆਲਿਟੀ ਹੈ, ਇਹ 350 GSM ਦਾ ਬੈਗ ਹੈ, ਇਹਦੀ ਲਾਈਫ 8 ਸਾਲ। ਇਸ ਖਾਲੀ ਬੈੱਡ ਦੀ ਜਿਹੜੀ ਕੋਸਟ ਹੈ, ਉਹ ਹੈਗੀ ਹੈ 1500 ਰੁਪਏ। ਉਸ ਤੋਂ ਬਾਅਦ ਤੁਸੀਂ ਆਹ ਦੇਖ ਰਹੇ ਹੋ ਸਪੋਰਟਾਂ ਲੱਗੀਆਂ ਬਾਂਸ ਦੀਆਂ, ਇਹਦੀ ਜਿਹੜੀ ਕੋਸਟ ਹੈ 150 ਰੁਪਏ ਪੈਂਦੀ ਹੈ। ਟੋਟਲ 12 ਸਪੋਰਟਾਂ ਲੱਗਦੀਆਂ ਜੀ ਇੱਕ ਬੈੱਡ ਦੇ ਉੱਤੇ। ਠੀਕ ਹੈ ਜੀ। ਇਹਦੇ ਵਿੱਚ ਉਸ ਤੋਂ ਬਾਅਦ ਗੋਬਰ ਪੈਂਦਾ ਜੀ, ਜਿਹੜਾ ਗੋਬਰ ਆਪਣਾ ਆਪਣੀ ਫਸਲ ਲਈ, ਜਿਹਨੂੰ ਆਪਾਂ ਰੂੜੀ ਕਹਿ ਦਿੰਦੇ ਪੰਜਾਬੀ ਦੇ ਵਿੱਚ, ਠੀਕ ਹੈ। ਆਪਾਂ ਪਹਿਲਾਂ ਤੇ ਰੂੜੀ ਸੁੱਟ ਦਿੰਦੇ ਸੀ, ਉਹਦੇ 'ਚ ਆਟੋਮੈਟਿਕ ਗੰਡੋਇਆ ਜਿਹੜਾ ਕਿ ਪੈਦਾ ਹੋ ਜਾਂਦਾ ਸੀ। ਪਰ ਇਹ ਜਿਹੜਾ ਗੰਡੋਇਆ ਆਪਾਂ ਇਹਦੇ 'ਚ ਜਿਹੜਾ ਯੂਜ਼ ਕਰ ਰਹੇ ਹਾਂ, ਆਸਟ੍ਰੇਲੀਅਨ ਬਰੀਡ ਹੈ, ਹਾਈਸੀਨਾ ਫਰਡੀਡਾ।
ਇੱਕ ਇੱਥੇ ਪਿੱਛੇ ਤੁਸੀਂ ਉਹ ਰੱਖੇ ਹੋਏ, ਕੁੱਕੜ ਰੱਖੇ ਹੋਏ ਨੇ, ਉਹਨਾਂ ਦਾ ਕੀ ਇਹਦੇ ਵਿੱਚ ਰੋਲ ਹੈ?
ਕੁੱਕੜ ਇਹ ਹੈ ਕਿ ਕੁੱਕੜ ਸਾਡੀ ਲੇਬਰ ਕੋਸਟ ਕਟਿੰਗ ਕਰਦਾ ਜੀ। ਸਾਨੂੰ ਆਪਣੇ ਖੇਤ ਦੇ ਵਿੱਚ ਲੇਬਰ ਲਾਉਣ ਦੀ ਜ਼ਰੂਰਤ ਨਹੀਂ ਹੈ। ਜਿੰਨੇ ਵੀ ਇੱਥੇ ਕੀਟ ਨੇ, ਜਿੰਨਾ ਵੀ ਇੱਥੇ ਪੌਦਾ ਲੱਗਿਆ ਜਾਂ ਆਪਣਾ ਕਹਿ ਦਿੰਦੇ ਆਪਾਂ ਵੀ ਘਾਹ ਫੂਸ ਹੈ, ਕੀੜਾ ਮਕੌੜਾ ਹੈ, ਸੁੰਡੀਆਂ ਨੇ, ਸਾਰੇ ਕੁੱਕੜ ਉਹਨੂੰ ਖਾ ਜਾਂਦੇ ਆ ਜੀ। ਖਾਣ ਤੋਂ ਬਾਅਦ ਉਹੀ ਬੂਟਿਆਂ ਨੂੰ ਖੁਰਾਕ ਮਿਲਦੀ ਹੈ ਜੀ। ਤਾਂ ਰੀਸਾਈਕਲ ਸਿਸਟਮ ਹੈ। ਔਰ ਜਿਹੜੇ ਕੁੱਕੜ ਨੇ, ਆਪਣੀ ਮੁਰਗੀਆਂ ਨੇ, ਉਹਨਾਂ ਦੇ ਆਂਡੇ ਆਪਾਂ ਸੇਲ ਕਰਦੇ ਹਾਂ ਜੀ।
ਸੂਬੇਦਾਰ ਸਾਹਿਬ, ਜਿਹੜਾ ਖੇਤੀ ਨਾਲ ਰਿਲੇਟਡ ਜਿਹੜਾ ਨਵਾਂ ਪ੍ਰੋਜੈਕਟ ਹੈ ਜਿਹੜਾ ਤੁਸੀਂ ਸ਼ੁਰੂ ਕੀਤਾ, ਕੀ ਹੈਗਾ ਇਹ?
ਮੈਂ ਸੂਬੇਦਾਰ ਮੇਜਰ ਜਗਦੇਵ ਸਿੰਘ ਰਾਏਪੁਰ। ਜਿਹੜਾ ਜਨਰੇਸ਼ਨ ਆਫ ਫਾਰਮਿੰਗ ਹੈ, ਆਰਗੈਨਿਕ ਖੇਤੀ, ਆਰਗੈਨਿਕ ਬਾਗਬਾਨੀ, ਜਿਹੜਾ ਸਮਰਾਲਾ ਦੇ ਵਿੱਚ ਤਿਆਰ ਕੀਤਾ ਗਿਆ ਔਰ ਉਹਨੂੰ ਅਸੀਂ ਕਰ ਰਹੇ ਹੈਗੇ। ਉਹਦੇ ਵਿੱਚ ਕੀ ਹੈ, ਜਿਹੜੇ ਹਰ ਘਰ ਦੇ ਵਿੱਚ ਜ਼ਹਿਰ ਵਾਲੀ ਥਾਲੀ ਹੈ, ਉਹਨੂੰ ਕੱਢ ਕੇ ਅਸੀਂ ਆਰਗੈਨਿਕ ਤਰੀਕੇ ਨਾਲ ਜਿਹੜਾ ਸਾਡਾ ਪੁਰਾਣਾ ਖਾਣਾ ਸੀਗਾ ਸਾਡੇ ਦਾਦਿਆਂ ਦਾ, ਪੜਦਾਦਿਆਂ ਦਾ, ਉਸ ਜਗ੍ਹਾ 'ਤੇ ਆ ਰਹੇ ਹਾਂ ਅਸੀਂ, ਕਿਉਂਕਿ ਇਹਦੇ ਵਿੱਚ ਅਸੀਂ ਜਿਹੜੀ ਗੰਡੋਇਆਂ ਤੋਂ ਖਾਦ ਤਿਆਰ ਕਰਕੇ ਬਿਨਾਂ ਰੇਹ ਸਪਰੇਅ ਤੋਂ ਬਾਗਬਾਨੀ ਤਿਆਰ ਕੀਤੀ ਜਾ ਰਹੀ ਹੈ, ਉਹਦੇ ਵਿੱਚ ਵਰਕ ਕਰ ਰਹੇ ਹਾਂ।
ਇਹ ਕਿੱਥੇ ਹੈ ਇਹ ਜਿਹੜਾ ਤੁਸੀਂ ਹੈਗਾ?
ਇਹ ਲੁਧਿਆਣਾ ਦੇ ਨੇੜੇ ਸਮਰਾਲਾ, ਸਮਰਾਲੇ ਦੇ ਵਿੱਚ ਗੇਲੇਵਾਲ ਪਿੰਡ, ਉੱਥੇ ਸਰਦਾਰ ਬਿਕਰਮਜੀਤ ਸਿੰਘ ਨੇ ਜੋ ਪ੍ਰੋਜੈਕਟ ਇਹ ਪਿਛਲੇ 13 ਸਾਲ ਤੋਂ ਕਰ ਰਹੇ ਨੇ, ਉਹਨੂੰ ਅਸੀਂ ਹੁਣ ਪੰਜਾਬ, ਪੰਜਾਬ ਨਹੀਂ, ਪੂਰੇ ਇੰਡੀਆ ਦੇ ਵਿੱਚ ਨੈਟਵਰਕ ਮਾਰਕੀਟ ਦੇ ਵਿੱਚ ਪੂਰੇ ਬਲਕ ਦੇ ਵਿੱਚ ਫੈਲਾ ਰਹੇ ਹਾਂ।
ਕਿਸਾਨ ਭਰਾਵਾਂ ਨੂੰ ਕੀ ਕਹੋਗੇ ਤੁਸੀਂ?
ਕਿਸਾਨ ਭਰਾਵਾਂ ਨੂੰ ਅਸੀਂ ਇਹ ਹੀ ਕਹਾਂਗੇ, ਜਿਹੜੀ ਤੁਸੀਂ ਜ਼ਹਿਰ ਵਾਲੀਆਂ ਆਪਾਂ ਖੇਤੀ ਕਰ ਰਹੇ ਹਾਂ, ਇਹਨੂੰ ਜਿਸ ਤਰੀਕੇ ਨਾਲ ਝੋਨਾ ਹੈ, ਆਪਾਂ ਨੂੰ ਜਿਹੜੇ ਚੌਲ ਹੈ ਬਹੁਤ ਘੱਟ ਮਾਤਰਾ 'ਚ ਘਰ ਦੀ ਲੋੜ ਹੈ, ਪਰ ਫਿਰ ਵੀ ਅਸੀਂ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਖਤਮ ਕਰਕੇ ਪੰਜਾਬ 'ਚੋਂ ਪਾਣੀ ਖਤਮ ਕਰ ਰਹੇ ਹੈ। ਜਿਹੜਾ ਇਹ ਝੋਨਾ ਹੈ, ਅਸੀਂ ਇਹ ਬਾਅਦ 'ਚ ਫੋਰਨ ਜਿਹੜਾ ਮੰਡੀਆਂ ਦੇ ਵਿੱਚ ਦਿੰਦੇ ਹਾਂ ਅਤੇ ਇਹ ਸਾਡੇ ਹੋਰ ਕੰਟਰੀਜ਼ ਦੇ ਵਿੱਚ ਜਾਇਆ ਜਾਂਦਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਬਾਗਬਾਨੀ ਦੇ ਵਿੱਚ ਆ ਕੇ ਇਸ ਜ਼ਹਿਰ ਤੋਂ ਮੁਕਤ ਜਿਹੜੀਆਂ ਫਸਲਾਂ ਹੈ, ਉਹਨਾਂ ਨੂੰ ਲਿਆ ਕੇ, ਜਿਵੇਂ ਗੰਨੇ ਦਾ ਜੂਸ ਹੈ, ਬਾਗਬਾਨੀ ਹੈ, ਜਿਵੇਂ ਕਿ 1 ਏਕੜ ਝੋਨੇ ਨੂੰ ਜਿੰਨਾ ਪਾਣੀ ਇੱਕ ਸਾਲ ਦੇ ਵਿੱਚ ਚਾਹੀਦਾ ਹੈ, 40 ਏਕੜ ਬਾਗਬਾਨੀ ਨੂੰ ਓਨੇ ਪਾਣੀ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਪਾਣੀ ਵੀ ਥੱਲਿਓਂ ਬਚਾਇਆ ਜਾ ਸਕੂ। ਬਾਕੀ ਸਾਡਾ ਜਿਹੜਾ ਯੂਥ ਹੈ, ਇੱਥੋਂ ਰਿਮੂਵ ਕਰਕੇ ਫੋਰਨ ਦੇ ਵਿੱਚ ਜਾ ਰਿਹਾ, ਉਹੀ ਯੂਥ ਉੱਥੇ ਵੀ ਇਹੀ ਕੰਮ ਕਰਦਾ, ਫਲ ਤੋੜ ਕੇ, ਸਬਜ਼ੀਆਂ ਤੋੜ ਕੇ ਪੈਕਿੰਗ ਦਾ ਕੰਮ ਕਰ ਰਿਹਾ ਹੈ।
ਜੇ ਉਹੀ ਯੂਥ ਸਾਡਾ ਇੱਥੇ ਰਹੇਗਾ, ਖੇਤੀ ਨਾਲ ਰਿਲੇਟਡ ਹੋ ਗਿਆ, ਆਰਗੈਨਿਕ ਤਰੀਕੇ ਨਾਲ ਕੰਮ ਕਰੇਗਾ, ਉਨਾ ਹੀ ਪੈਸਾ ਜਿਹੜਾ ਫੋਰਨ ਦੇ ਵਿੱਚ ਜਿੰਨਾ ਕਮਾ ਰਿਹਾ, ਅੱਜ ਉਹ ਪੰਜਾਬ ਦੇ ਵਿੱਚ ਕਮਾਉਣ ਦੇ ਕਾਬਲ ਬਣਾ ਦਿਆਂਗੇ ਔਰ ਉਹਦੇ ਪਰਿਵਾਰ ਨੂੰ ਉਹਦੇ ਨਾਲ ਰਿਲੇਟਡ ਸਾਰੀ ਜਿਹੜੀ ਬਿਨਾਂ ਜ਼ਹਿਰ ਤੋਂ ਸਾਰਾ ਖਾਣਾ ਤਿਆਰ, ਤਾਂ ਕਿ ਉਹਨਾਂ ਦਾ ਮੈਡੀਕਲ ਜਿਹੜਾ ਸਟੇਟਮੈਂਟ ਹੈਗਾ ਉਹ ਵੀ ਬਦਲ ਕੇ ਉਹਦੀ ਘਰ ਦੀ ਜਿਹੜੀ ਕਬੀਲਦਾਰੀ ਹੈ ਸਟੇਬਲ ਹੋ ਜਾਏਗੀ।